ਤੇ ਉਹ ਤੇ ਕਿਤੇ ਗਏ ਹੋਏ ਸੀ ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਇਲ ਇੱਕ ਤੇ ਕੁਛ ਹਾਰਡ ਡਿਸਕ ਵੀਡੀਓ, ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਯੂ ਐਸ ਬੀ, ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਆ।
ਯੂ ਐਸ ਬੀ ਹੈ ਇੱਕ ਦੋ।
ਤੇ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ।
ਹੂੰ
ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਅਹ, ਇਹ ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਹੂੰ ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ, ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਹੂੰ, ਠੀਕ ਹੈ। ਹੂੰ ਹੂੰ, ਭੈਣ ਜੀ ਹੁਣ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭੈਣ ਨੇ, ਉਹ ਵੀ ਬਾਹਰ ਨੇ ਵਿਦੇਸ਼ ਨੇ?
ਹਾਂਜੀ ਹਾਂਜੀ, ਬਾਹਰ ਹੈ ਉਹ ਵੀ।
ਠੀਕ ਹੈ, ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਟਾਲੇ ਰੇਡ ਚੱਲਦੀ ਪਈ ਹੈ?
ਬਾ- ਬਟਾਲੇ ਤੇ ਉਹਨਾਂ ਦੀ ਇੱਕ ਪ- ਪਰ- ਉਹਨਾਂ ਦਾ ਇੱਕ ਉਹ, ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਅ, ਅ, ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਧਰਮ ਪਤਨੀ। ਠੀਕ ਹੈ, ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਕਿ ਉਸ ਕੇ ਵੇਲੇ ਹੀ, ਅ, ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਹੂੰ। ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ, NIA ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ ਜਿਹੜੀਆਂ, ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਨਹੀਂ ਬਰਮ ਹਾਂ, ਬਸ ਇਹ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਕਿ ਜੋ ਦੋ ਇੱਕ ਯੂ ਐਸ ਬੀ ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ, ਹੁਣ ਇੱਕ ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਅੰਦਰ ਕੋਈ ਉਹਦੇ ਉਹਦੇ ਅਸੀਂ ਉਹਨਾਂ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਿਆਲ ਕੋ- ਅਹ, ਜਿ- ਜਿਹੜੀ ਉਹ ਕੈਮਰੇ ਦੀ ਹਾ ਅਹ, ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਹੈ, ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਕਾਹਦੀ? ਜੀ ਜੀ ਜੀ, ਠੀਕ ਹੈ, ਤੇ ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪਰ ਪ੍ਰਗਟ ਸਿੰਘ ਦਾ ਨਹੀਂ ਸਾਡਾ ਕੋਈ ਰਾਬਤਾ ਹੈ।
ਠੀਕ ਹੈ, ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅੰਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਤੇ ਉਹਦੇ 'ਚ ਹੋ ਸਕਦਾ ਕਿ ਪਤਾ ਇਹ ਸਾਨੂੰ ਇੰਨਾ ਇਸ- ਇੰਨਾ ਸਾਨੂੰ ਪਤਾ ਸੀ ਕਿ ਕਿ ਉੱਥੇ ਉਹ ਕਿਉਂਕਿ ਉਦੋਂ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ।